ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ, ਸੱਜਣਾਂ ਦਾ, ਸਾਰਿਆਂ ਦਾ ਧੰਨਵਾਦ, ਤੁਸੀਂ ਮੈਨੂੰ ਇੱਥੇ ਬੁਲਾਇਆ। ਤੁਹਾਡਾ ਸਾਰੇ ਹੀ ਤੁਸੀਂ ਮੇਰੇ ਭਰਾ ਹੋ, ਕੋਈ ਮੇਰਾ ਛੋਟਾ ਭਰਾ, ਕੋਈ ਮੇਰਾ ਵੱਡਾ ਭਰਾ ਹੈ। ਤੁਹਾਡੇ ਤੋਂ ਸਿੱਖਦਾ, ਤੁਹਾਡੇ ਤੋਂ ਹੋਰ ਸਾਰਿਆਂ ਤੋਂ ਸਿੱਖਣਾ, ਨੌਜਵਾਨਾਂ ਤੋਂ। ਤੁਹਾਡਾ ਸਾਰਿਆਂ ਦਾ ਧੰਨਵਾਦ। ਪਹਿਲਾਂ ਫਤਿਹ ਅਰਜ਼ ਕਰਦੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਜਵਾਨੋ, ਮੇਰੇ ਭਰਾਵੋ, ਮੇਰੇ ਵੀਰੋ, ਤੁਸੀਂ ਸਾਰੇ ਹੀ punjab ਦੇ ਜਾਏ ਹੋ, punjab ਦੇ ਜੰਮੇ ਪਲੇ ਹੋ, ਪਿੰਡਾਂ ਦੇ ਵਿੱਚ ਸਾਰੇ ਹੀ ਪਿੰਡਾਂ ਵਾਲੇ ਨੌਜਵਾਨ ਆਪਾਂ। ਪਰ ਤੁਹਾਨੂੰ ਇਹ ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿ ਜਿਹੜੀ punjab ਹੈ, punjab ਉਹ ਗੁਰੂਆਂ ਪੀਰਾਂ ਦੀ, ਉਹ ਸਾਹਿਬਜ਼ਾਦਿਆਂ ਦੀ, ਉਹ ਮਾਤਾ ਗੁਜਰ ਕੌਰ ਦੀ ਧਰਤੀ ਹੈ। ਇਸ ਧਰਤੀ ਵਰਗੀ ਕਿਤੇ ਦੁਨੀਆ ਦੇ ਉੱਪਰ ਧਰਤੀ ਕਿਤੇ ਨਹੀਂ ਹੈਗੀ। ਤੁਸੀਂ ਸਾਰੇ ਜਾਣੇ, ਅੱਧੇ ਕੁ ਜਾਣੇ ਤਾਂ ਬਾਹਰ ਜਾ ਆਏ ਹੋਵੋਗੇ, ਬਾਕੀ ਨੇ ਸਾਰੇ ਕੋਈ ਨਾ ਕੋਈ ਬਾਹਰ ਜਾ ਕੇ ਦੇਖ ਆਏ ਹੋਵੋਗੇ, ਪਰ ਇਹ ਧਰਤੀ ਵਰਗੀ ਕਿਤੇ ਧਰਤੀ ਨਹੀਂ ਹੈਗੀ। ਤੁਸੀਂ ਕਿਤੇ ਮਰਜ਼ੀ ਜਾਓਗੇ, ਤੁਸੀਂ ਦੇਖ ਲਓ ਬਾਹਰ, ਅੱਧੇ ਤਾਂ ਜਾ ਕੇ ਆਏ ਹੋਵੋਗੇ। ਕਿਉਂ ਬਾਈ? ਕੋਈ ਕੈਨੇਡਾ ਜਾ ਕੇ ਆਇਆ, ਕੋਈ ਕਿਤੇ ਜਾ ਕੇ, ਕਿਤੇ। ਇਹੋ ਜਿਹੀ ਧਰਤੀ ਹੈਗੀ ਕਿਤੇ ਦੱਸੋ? ਬਿਲਕੁਲ। ਇਸ ਕਰਕੇ ਵੀਰੋ, ਆਪਾਂ ਨੂੰ ਥੋੜੀ ਜਿਹੀ ਗੱਲ ਇਹ ਆ ਕਿ ਆਪਾਂ ਨੂੰ ਥੋੜਾ ਜਿਹਾ ਇਹਨੂੰ ਸੰਭਾਲਣ ਦੀ ਲੋੜ ਹੈ। ਇੱਕ ਮਿੰਟ, ਮਾੜੀ ਆਵਾਜ਼ ਘੱਟ ਰੱਖਿਓ। ਆਪਾਂ ਨੂੰ ਇਸ ਧਰਤੀ ਨੂੰ ਸੰਭਾਲਣ ਦੀ ਲੋੜ ਆ ਬਾਈ। ਤੁਸੀਂ ਸਾਰੇ ਹੀ ਬੜੇ ਸਿਆਣੇ ਹੋ, ਮੇਰੇ ਤੋਂ ਬੜੇ ਸਮਝਦਾਰ ਹੋ। ਦੇਖੋ, punjab ਦੀ ਜਵਾਨੀ ਦੀ ਆਪਾਂ ਸਾਰੇ ਨੌਜਵਾਨ ਬੈਠੇ ਆ। ਚਲੋ ਤੁਸੀਂ ਸਾਰੇ ਜਾਣੇ, ਮੈਨੂੰ ਲੱਗਦਾ ਨਹੀਂ ਵੀ ਇੱਥੋਂ ਕੋਈ ਨੌਜਵਾਨ ਨਸ਼ਾ ਕਰਦਾ ਹੋਊ, ਚਿਹਰਿਆਂ ਤੋਂ ਮੈਨੂੰ ਦਿਖ ਨਹੀਂ ਰਿਹਾ, ਚਿਹਰੇ ਦਿਖੀ ਜਾਂਦੇ ਨੇ। ਪਰ ਤੁਹਾਨੂੰ ਪਤਾ ਕਿ ਆਪਣੇ ਪਿੰਡਾਂ ਦੇ ਵਿੱਚ ਬਚੇ ਵੀ ਕੋਈ ਨਹੀਂ ਹੈਗਾ। ਵੱਡੀ ਮਾਤਰਾ ਦੇ ਵਿੱਚ ਸਾਡੇ ਪਿੰਡਾਂ ਦੇ ਵਿੱਚ ਨਸ਼ਾ ਫੈਲ ਗਿਆ। ਨਸ਼ੇ ਦੀ ਸਮੱਸਿਆ ਬਹੁਤ ਵੱਡੀ ਹੈ। ਦੇਖੋ, ਇਹਦੇ ਤੇ ਮੈਂ ਜਿਹੜੀ ਤੁਹਾਡੇ ਨਾਲ ਵਿਚਾਰ ਕਰਨੀ ਹੈ, ਇਹਦੇ ਤੇ ਮੈਂ ਕੀ ਕਰਨ ਲਈ ਜਾ ਰਿਹਾ। ਹੁਣ ਤੁਸੀਂ ਮੈਨੂੰ ਇੱਥੇ ਬੁਲਾਇਆ, ਤੁਹਾਡਾ ਧੰਨਵਾਦ। ਮੈਂ ਚਾਹੁੰਦਾ ਕਿ ਜਿਹੜਾ ਨਸ਼ਾ ਸਾਡੀ ਸਮੱਸਿਆ ਹੈ, ਹਰੇਕ ਪਿੰਡ ਦੇ ਵਿੱਚ ਕਿੰਨੇ ਕਿੰਨੇ ਨੌਜਵਾਨ ਨਸ਼ਾ ਕਰੀ ਜਾਂਦੇ ਨੇ। ਇੱਕ ਤਾਂ ਨੌਜਵਾਨਾਂ ਦੀ ਨਸ਼ੇ ਦੀ ਸਮੱਸਿਆ ਤੇ ਦੂਜਾ ਪ੍ਰਵਾਸ ਦੀ ਸਮੱਸਿਆ, ਕਿਉਂਕਿ ਜੇਕਰ ਨੌਜਵਾਨ ਇੱਥੇ punjab ਦੇ ਵਿੱਚ ਰਹੇ ਹੀ ਨਾ ਕੋਈ, ਹੁਣ ਤੁਸੀਂ ਦੇਖੀ ਜਾਂਦੇ ਹੋ ਨਾ ਰੋਜ਼ ਪ੍ਰਵਾਸੀਆਂ ਨੇ ਉਹ ਕਰਤਾ, ਉਹਨੇ ਉਹ ਕਰਤਾ, ਉਹਨੇ ਉਹ ਕਰਤਾ। ਇਹਦਾ ਕਾਰਨ ਕੀ ਹੈ? ਕਿਉਂਕਿ ਸਾਡੀ ਗਿਣਤੀ ਘਟ ਗਈ, ਅਸੀਂ ਬਾਹਰ ਜਾਈ ਜਾਂਦੇ ਹਾਂ, ਸਾਡੀ ਧਰਤੀ ਦੇ ਉੱਪਰ ਕੋਈ ਹੋਰ ਆਈ ਜਾਂਦਾ। ਹੁਣ ਜਿਹੜੀਆਂ ਇਹ ਦੋਨੇ ਸਮੱਸਿਆਵਾਂ ਨੇ, ਸਭ ਤੋਂ ਪਹਿਲਾਂ ਆਪਾਂ ਨਸ਼ੇ ਦੀ ਗੱਲ ਕਰਨੀ ਆ। ਦੇਖੋ ਬਾਈ, ਮੇਰੀ ਦਾੜ੍ਹੀ ਵੀ ਕੱਟੀ ਹੋਈ ਹੈ, ਮੇਰੇ ਕੇਸ ਵੀ ਨਹੀਂ ਰੱਖੇ ਹੋਏ, ਪਰ ਮੈਂ ਇੱਕ ਤੁਹਾਨੂੰ ਆਪਣੀ ਛੋਟੀ ਜ਼ਿੰਦਗੀ ਦੀ ਗੱਲ ਦੱਸਦਾ। ਜਦੋਂ ਕਿ ਮੇਰੀ ਜ਼ਿੰਦਗੀ ਬਦਲਣੀ ਸ਼ੁਰੂ ਹੋਈ, ਮਹਾਰਾਜ ਕਿਰਪਾ ਕਰੇ ਅੰਮ੍ਰਿਤ ਵੀ ਛਕਾਂਗੇ, ਗੁਰੂ ਦੇ ਲੜ ਵੀ ਲੱਗਾਂਗੇ, ਪਰ ਇੱਕ ਤਾਂ ਨਿਤਨੇਮ ਦਾ ਮੈਂ ਧਾਰਨੀ ਆ ਤੇ ਸ਼ਾਮ ਨੂੰ ਰਹਿਰਾਸ ਦਾ ਧਾਰਨੀ ਆ। ਸਵੇਰੇ ਮੇਰਾ 4 ਵੱਜ ਕੇ 10 ਮਿੰਟ ਵਜੇ ਉੱਠ, 10 ਮਿੰਟ ਤੇ ਉੱਠ ਖੜ੍ਹਾ, 4 ਵਜੇ ਉੱਠ ਖੜ੍ਹਾ, ਇਹ ਮੇਰਾ ਉੱਠਣ ਦਾ ਰੋਜ਼ ਦਾ ਟਾਈਮ ਹੈ। 8 ਵਜੇ ਤੱਕ ਮੈਂ ਕਿਸੇ ਦੀ ਗੱਲ ਨਹੀਂ ਸੁਣਦਾ, ਮਹਾਰਾਜ ਦੇ ਚਰਨੀਂ ਹੁੰਦਾ।
ਬੋਲੇ ਸੋ ਨਿਹਾਲ।
ਇੱਕ ਮਿੰਟ। ਜਿਹੜੀ ਨੌਜਵਾਨ, ਇੱਕ ਮਿੰਟ, ਜਿਹੜੀ ਇਹ ਨਸ਼ੇ ਦੀ ਆਪਾਂ ਗੱਲ ਕਰਦੇ ਹਾਂ ਵੀ ਨਸ਼ਾ ਹਨਾ, ਵੀ ਇਹ ਨੌਜਵਾਨ ਆਪਾਂ, ਮੈਂ ਕਾਫੀ ਬੰਦਿਆਂ ਨਾਲ ਵਿਚਾਰ ਕਰੀ ਆ ਵੀ ਇਹ ਨੌਜਵਾਨਾਂ ਨੂੰ ਆਪਾਂ ਕਰੀਏ ਕੀ, ਇਹ ਨਸ਼ੇ ਲਈ ਕੀ ਕਰੀਏ। ਦੇਖੋ, ਪੁਲਿਸ ਵੀ ਕੈਂਪ ਲਾਉਂਦੀ ਹੈ, ਲੀਡਰ ਵੀ ਕੈਂਪ ਲਾਉਂਦੇ ਨੇ, ਦੇਖੋ ਜੀ ਬੋਲ ਕੇ ਚੱਲ ਜਾਂਦੇ ਨੇਗੇ ਹਨਾ। ਸੈਂਟਰ ਵੀ ਬਹੁਤ ਸਾਰੇ ਬਣੇ ਹੋਏ ਨੇ ਨਸ਼ੇ ਦੇ। ਮੇਰੀ ਇੱਥੇ ਇੱਕ ਦੋ ਸਾਡੇ ਭਰਾ ਸਰਪੰਚ, ਪਿੰਡਾਂ ਦੇ ਪੰਚਾਇਤਾਂ ਦੇ ਸਰਪੰਚ ਵੀ ਆਏ ਹੋਣਗੇ। ਇਹ ਸਭ ਤੋਂ ਪਹਿਲਾਂ ਤਾਂ ਮੈਂ ਆਪਦੇ ਪਿੰਡ ਦੇ ਵਿੱਚ ਕੰਮ ਥੋੜੇ ਦਿਨਾਂ ਤੱਕ ਸ਼ੁਰੂ ਕਰਨ ਲਈ ਜਾ ਰਿਹਾ, ਕਿਉਂਕਿ ਉਹ ਪੰਚਾਇਤਾਂ ਤੁਹਾਨੂੰ ਪਤਾ ਸਾਰੇ ਪਿੰਡਾਂ ਦੇ ਵਿੱਚ ਹੀ ਰੇੜਕਾ ਹੁੰਦਾ ਹੀ ਹੈ। ਜਿਹੜਾ ਜਿੱਤ ਗਿਆ ਉਹ ਕੀ ਹੁੰਦਾ, ਹਾਰ ਗਿਆ ਉਹਦਾ ਵਿਰੋਧ ਕਰੀ ਜਾਂਦੇ ਨੇ, ਜਿੱਤ ਗਿਆ ਉਹ। ਪਿੰਡਾਂ ਦੇ ਵਿੱਚ ਆਪਣੇ ਧੜੇਬੰਦੀ ਹੁੰਦੀ ਆ, ਤੁਹਾਨੂੰ ਸਭ ਨੂੰ ਪਤਾ ਹੀ ਆ।
ਕਾਰਨ ਦੇਖੋ, ਮੈਂ ਕੀ ਸੋਚ ਰਿਹਾ ਵੀ ਜਿਵੇਂ ਕਿ ਆਪਾਂ ਆਹ ਕੈਂਪ ਲਾਇਆ, ਇਹ ਬਹੁਤ ਚੰਗੀ ਗੱਲ ਆ, ਖੂਨਦਾਨ ਕੈਂਪ ਲਾਇਆ। ਇਹ ਕੋਈ ਤੇਲ ਤਾਂ ਹੈ ਨਹੀਂਗਾ ਵੀ ਆਪਾਂ ਪੰਪ ਤੋਂ ਪਵਾ ਲਿਆਵਾਂਗੇ ਬਲੱਡ, ਹਨਾ, ਇਹ ਤਾਂ ਇੱਕ ਬੰਦੇ ਚੋਂ ਕੱਢ ਕੇ ਦੂਜੇ 'ਚ ਹੀ ਪਾਉਣਾ ਪੈਣਾ। ਕੋਈ ਮਸ਼ੀਨ ਨਹੀਂ ਬਣੀ ਹੈ ਜੀ। ਇਹ ਬਹੁਤ ਚੰਗਾ ਕਾਰਜ ਆ ਜਿਹੜਾ ਤੁਸੀਂ ਕੈਂਪ ਲਵਾਇਆ ਇੱਥੇ। ਪਰ ਅਗਲੀ ਗੱਲ ਇਹ ਆ ਵੀ ਪਿੰਡਾਂ ਦੇ ਵਿੱਚ ਆਪਾਂ 15 ਤੋਂ 20 ਦਿਨਾਂ, 20-25 ਦਿਨਾਂ ਦਾ ਇੱਕ ਕੈਂਪ ਲਾਈਏ, 20-25 ਦਿਨਾਂ ਦਾ ਇੱਕ ਕੈਂਪ ਲਾਈਏ। ਜਿੰਨੇ ਵੀ ਸਾਡੇ ਪਿੰਡ ਦੇ ਵਿੱਚ ਨੌਜਵਾਨ ਨਸ਼ਾ ਕਰਦੇ ਨੇ, ਉਹਨਾਂ ਨੂੰ ਆਪਾਂ ਵੜਿਆ ਕੇ ਉਹਨਾਂ ਨੂੰ ਪਿਆਰ ਨਾਲ ਆਪਾਂ ਕੀ ਕਰੀਏ, ਪਿਆਰ ਨਾਲ ਆਪਾਂ ਜਿਵੇਂ ਕਿ ਆਪਣੇ ਸਾਂਝੀਆਂ ਸੰਸਥਾਵਾਂ, ਸਕੂਲ ਹੁੰਦਾ ਹੀ ਹੈ ਜਾਂ ਕੋਈ ਹੋਰ ਵੀ ਥਾਂ ਹੁੰਦੀ ਹੈ, ਉਹ ਥਾਂ ਦੇ ਉੱਤੇ ਆਪਾਂ ਘੱਟੋ ਘੱਟ 20 ਤੋਂ 25 ਦਿਨਾਂ ਦਾ ਕੈਂਪ ਲਾਈਏ। ਮੈਂ ਕਾਫੀ ਬੰਦਿਆਂ ਨਾਲ ਇਹ ਗੱਲ ਕਰੀ ਹੈ ਵੀ ਪਿੰਡਾਂ ਦੀ ਪੰਚਾਇਤ ਕੀ ਕਰੇ, ਜਿੰਨੇ ਵੀ ਨੌਜਵਾਨ ਨਸ਼ੇ ਕਰਦੇ ਨੇ ਉੱਥੇ ਆਪਾਂ ਉਹਨਾਂ ਨੂੰ ਪਿਆਰ ਨਾਲ ਲੈ ਕੇ ਆਈਏ। ਲੜ ਕੇ ਕੋਈ ਨੌਜਵਾਨ ਨਸ਼ਾ ਨਹੀਂ ਛੱਡਦਾ, ਮੈਂ ਬਹੁਤ ਵਾਰੀ ਦੇਖਿਆ। ਜੇ ਤੁਸੀਂ ਕਹੋਗੇ ਕਿਸੇ ਨੌਜਵਾਨ ਨੂੰ ਨਸ਼ੇ ਤੋਂ ਕੱਢ ਲਾਂਗੇ ਨਾ, ਲੜ ਕੇ ਨਹੀਂ ਨਿਕਲਦਾ। ਉਹ ਕੈਂਪ ਦੇ ਵਿੱਚ ਹੁਣ ਤੁਹਾਨੂੰ ਪਤਾ ਹੀ ਆ, ਖੁਰਾਕ ਤੇ ਦਵਾਈਆਂ ਤੇ ਤੀਜੀ ਸਭ ਤੋਂ ਵੱਡੀ ਦਵਾਈ ਕੀ ਕੰਮ ਕਰਦੀ ਹੈ? ਮੈਂ ਜਿੰਨੇ ਵੀ ਅੱਜ ਤੱਕ ਨਸ਼ਾ ਛੱਡਣ ਵਾਲੇ ਬੰਦੇ ਦੇਖੇ ਨੇਗੇ, ਸਭ ਤੋਂ ਵੱਡੀ ਦਵਾਈ ਕੰਮ ਕਰਦੀ ਹੈ ਨਸ਼ਾ। ਬੰਦਾ ਜਿਹੜਾ ਨਸ਼ੇ ਦੇ ਵਿੱਚ ਆਪਾਂ ਪੈ ਗਏ, ਉਹਨੂੰ ਚੰਗਾ ਕੋਈ ਜਿਵੇਂ ਆਪਣੇ ਬੁੱਧੀਜੀਵੀ ਨੇ, ਕਥਾਵਾਚਕ ਨੇ, ਉਹਨਾਂ ਨੂੰ ਉਹ ਪ੍ਰਚਾਰ, ਉਹਨਾਂ ਦੇ ਪ੍ਰਚਾਰ ਆਪਣਾ, ਕਿਉਂਕਿ ਇਤਿਹਾਸ ਬਾਰੇ ਜਾਣੂ ਕਰਾਉਣਾ, ਇਤਿਹਾਸ ਨਾਲ ਜੋੜਨਾ, ਇਸ ਤਰ੍ਹਾਂ ਦਾ ਜਿਹੜਾ ਕਿ ਆਪਾਂ ਪਿੰਡਾਂ ਦੇ ਵਿੱਚ ਇੱਕ ਕੈਂਪ ਲਾਈਏ। ਮੈਂ ਮੁਹਿੰਮ ਤੁਹਾਡੇ ਨਾਲ ਵਿਚਾਰ ਸਾਂਝਾ ਕਰ ਰਿਹਾ। ਮੈਂ ਹਰ ਇੱਕ ਥਾਂ ਤੇ ਜਾ ਕੇ ਬੋਲ ਰਿਹਾ ਵੀ ਆਪਾਂ ਨੂੰ 20-25 ਦਿਨ ਦਾ ਕੈਂਪ ਲਾਉਣ ਦੀ ਲੋੜ ਆ। ਜੇਕਰ ਆਪਣੇ ਪਿੰਡ ਦੇ ਵਿੱਚ 10 ਨੌਜਵਾਨ ਨਸ਼ਾ ਕਰਦੇ ਨੇ ਜਾਂ 20 ਕਰਦੇ ਨੇ, ਜੇ ਉਹਨਾਂ ਦੇ ਵਿੱਚੋਂ ਪੰਜ ਹੀ ਛੱਡ ਗਏ ਤਾਂ ਬਹੁਤ ਵੱਡੀ ਪ੍ਰਾਪਤੀ ਹੈ।
ਬੋਲੇ ਸੋ ਨਿਹਾਲ।
ਹੁਣ ਮੈਨੂੰ ਇਹ ਲੱਗਦਾ, ਮੈਂ ਜਿੰਨੇ ਵੀ ਪਿੰਡਾਂ ਦੇ ਵਿੱਚ ਜਾਂਦਾ, ਹੋ ਸਕਦਾ ਪ੍ਰਮਾਤਮਾ ਦੀ ਕਿਰਪਾ ਨਾਲ ਇੱਧਰ ਘੱਟ ਹੋਵੇ, ਪਰ ਮੈਂ ਪਿੰਡਾਂ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਮੌਤਾਂ, ਤਿੰਨ ਮੌਤਾਂ ਪਿਛਲੇ ਮਹੀਨੇ ਦੇ ਵਿੱਚ ਵਿੱਚ ਹੋ ਚੁੱਕੀਆਂ ਨੇਗੀਆਂ ਚਿੱਟੇ ਪੀਣ ਨਾਲ। ਪਿੰਡਾਂ ਦੇ ਪਿੰਡ ਤਬਾਹ ਹੋਈ ਜਾਂਦੇ ਨੇਗੇ, ਮਰੀ ਜਾਂਦੇ ਨੇ ਨੌਜਵਾਨ। ਨਸ਼ਾ ਬਹੁਤ ਜ਼ਿਆਦਾ ਫੈਲਿਆ ਹੋਇਆ। ਇਸ ਤੇ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਨਹੀਂ ਨਸ਼ਾ ਹੈ ਨਹੀਂਗਾ। ਸਾਰੇ ਪਿੰਡਾਂ ਦੇ ਵਿੱਚ ਮੈਂ ਦੇਖੀ ਜਾਂਦਾ। ਇਹ ਨੌਜਵਾਨਾਂ ਨੂੰ ਇਹ ਕੱਢਣ ਦੀ ਲੋੜ ਹੈ ਇਸ ਚੀਜ਼ ਦੇ ਵਿੱਚੋਂ। ਇਹ punjab ਦੀ ਬਹੁਤ ਵੱਡੀ ਸਮੱਸਿਆ ਹੈ। ਆਪਾਂ ਨੂੰ ਚਾਹੀਦਾ ਕਿ ਜਿਹੜੇ ਸਰਪੰਚ ਬਣੇ ਨੇਗੇ, ਕੋਈ ਬਾਹਲਾ ਲੰਮਾ ਖਰਚਾ ਨਹੀਂ ਆਉਂਦਾ ਮੈਨੂੰ। ਮੈਂ ਇਹ ਕਹਿਣਾ ਵੀ ਜਿਹੜਾ ਵੀ ਇਹ ਪਿੰਡ ਦੇ ਵਿੱਚ ਕੋਈ ਸ਼ੁਰੂਆਤ ਮੈਂ ਆਪਦੇ ਪਿੰਡ ਦੇ ਵਿੱਚ ਕਰਨ ਲਈ ਜਾ ਰਿਹਾ, ਇਸ ਤੋਂ ਬਾਅਦ ਜਿਹੜਾ ਵੀ ਕੋਈ ਸ਼ੁਰੂਆਤ ਕਰੂਗਾ, ਚਾਹੇ ਮੈਨੂੰ ਨਾ ਉਸ ਪਿੰਡ ਦੇ ਵਿੱਚ ਜਾ ਕੇ 2 ਦਿਨ ਸੇਵਾ ਕਰਾਉਣੀ ਪਵੇ ਉਹ ਨਸ਼ੇ ਵਾਲਿਆਂ ਨੂੰ, ਕਿਉਂਕਿ ਮਰੀਜ਼ ਨੇਗੇ, ਉਹਨਾਂ ਨੂੰ ਕੱਢਣ ਦੀ ਮੈਨੂੰ 2 ਦਿਨ ਸੇਵਾ ਕਰਾਉਣੀ ਪਵੇ, 3 ਦਿਨ ਕਰਾਉਣੀ ਪਵੇ। ਮੈਂ ਪ੍ਰੋਗਰਾਮ ਵੀ ਮੇਰੇ ਬਹੁਤ ਆਉਂਦੇ ਨੇ, ਬਹੁਤ ਪਾਸੇ ਜਾਣਾ ਵੀ ਹੁੰਦਾ, ਪਰ ਮੈਂ ਉਹ ਪਿੰਡ ਦੇ ਵਿੱਚ ਆਉਂਗਾ। ਮੈਂ ਕਹਿਣਾ ਵੀ ਪਿੰਡਾਂ ਦੀਆਂ ਪੰਚਾਇਤਾਂ, ਪਿੰਡਾਂ ਦੇ ਨੌਜਵਾਨ, ਆਪਾਂ ਇਸ ਚੀਜ਼ ਦੀ ਸ਼ੁਰੂਆਤ ਕਰੀਏ। ਅਗਲੀ ਗੱਲ ਕੀ ਆ? ਅਗਲੀ ਗੱਲ ਮੇਰੇ ਮਨ 'ਚ ਵਿਚਾਰ ਆਇਆ ਸੀਗਾ ਆਉਂਦੇ ਆਉਂਦੇ ਦੇ। ਹੁਣ ਸਭਾ ਦੇ ਦਿਨ ਆ ਰਹੇ ਨੇਗੇ। ਤੁਹਾਨੂੰ ਪਤਾ ਪਿਛਲੇ ਸਾਲ ਵੀ ਗੁਰੂ ਮਹਾਰਾਜ ਨੇ ਇੱਥੇ, ਉੱਥੇ ਪਿਛਲੇ ਲੰਗਰ ਹੁੰਦਾ ਜਦੋਂ, ਕਿਉਂਕਿ ਅਸੀਂ, ਮੈਂ ਆਪਦਾ ਟਰੈਕਟਰ ਲੈ ਕੇ ਆਉਣਾ ਹੁੰਦਾ ਜਾਂ ਮੈਂ ਊਂ ਆਉਣਾ ਹੁੰਦਾ, ਕਾਫੀ ਟਾਈਮ ਤੋਂ ਇੱਥੇ ਆਉਣਾ, ਲੰਗਰਾਂ ਦੇ ਵਿੱਚ ਆਪਾਂ ਸਾਰੇ ਸੇਵਾ ਕਰਦੇ ਹੀ ਆ, ਸਾਰੇ ਤਨੋਂ ਮਨੋਂ ਸੇਵਾ ਕਰਦੇ ਹੀ ਆ। ਮੈਨੂੰ ਇਹ ਲੱਗਦਾ ਵੀ ਇਸ ਵਾਰੀ ਜਿਵੇਂ ਆਹ ਇਸ ਤਰ੍ਹਾਂ ਦਾ ਟੈਂਟ ਲੱਗਿਆ, ਕਿੰਨਾ ਸੋਹਣਾ ਲੱਗੋ ਥਾਂ ਹੈ, ਦੇਖੋ ਕਿੰਨਾ ਸੋਹਣਾ ਟੈਂਟ ਲੱਗਿਆ। ਇਸ ਟੈਂਟ ਦੇ ਵਿੱਚ ਆਪਾਂ ਜਾਰੀ ਕਰਾਂਗੇ, ਤੁਸੀਂ ਸਾਰੇ ਨੌਜਵਾਨ ਸਾਥ ਦਿਓ। ਆਪਾਂ ਹੀ ਕਰੀਏ, ਆਪਾਂ ਕਰੀਏ ਤੇ ਦੇਖੋ ਸਭਾ ਦੇ ਵਿੱਚ ਸਾਰੇ ਪੂਰੇ punjab ਤੋਂ ਲੋਕ ਆਉਂਦੇ ਨੇਗੇ, ਸਾਰੇ ਪਿੰਡਾਂ ਤੋਂ ਲੋਕ ਆਉਂਦੇ ਨੇਗੇ। ਆਪਾਂ ਇਸ ਚੀਜ਼ ਲਈ ਕਹੀਏ ਵੀ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਕਰਦੇ ਨੇ ਨੌਜਵਾਨ, ਉਹਨਾਂ ਨੂੰ ਇੱਥੇ ਲੈ ਕੇ ਆਇਓ। ਲੈ ਕੇ ਆਉਣ ਦੇ ਵਿੱਚ ਉਹਨਾਂ ਦਾ ਆਪਾਂ ਸੇਵਾ ਪਾਣੀ ਵੀ ਕਰਾਂਗੇ, ਉਹਨਾਂ ਦਾ ਆਪਾਂ ਹੱਡ ਗੋਡੇ ਵੀ ਘੁੱਟਾਂਗੇ ਤੇ ਨਾਲ ਆਪਾਂ ਚੰਗੇ ਪ੍ਰਚਾਰਕ, ਚੰਗਾ ਕਥਾਵਾਚਕ ਰੱਖ ਕੇ, ਕਿਉਂਕਿ ਉਹ ਇੱਥੇ ਹੋਣਗੇ, ਆਪਾਂ ਉਹਨੇ 3-4 ਦਿਨ ਆਪਾਂ ਕੈਂਪ ਲਾ ਕੇ ਰੱਖਾਂਗੇ। ਦੇਖੋ, ਆਪਾਂ ਲੰਗਰਾਂ ਦੀ ਵੀ ਸੇਵਾ ਕਰਦੇ ਹਾਂ, ਜੇ ਇਸ ਤਰ੍ਹਾਂ ਹੀ ਸੇਵਾ ਕਰੀ ਜਾਵੇ, punjab ਦੀ ਜਵਾਨੀ ਨੂੰ ਆਪਾਂ ਸਿੱਧੇ ਰਾਹ ਪਾ ਲਈਏ, ਇਹ ਆਪਣੇ ਲਈ ਬਹੁਤ ਜ਼ਰੂਰੀ ਆ। ਆਪਾਂ ਫਿਰ ਮਾਰ ਨਹੀਂ ਖਾ ਸਕਦੇ, ਨਸ਼ਿਆਂ ਦੇ ਵਿੱਚੋਂ ਕੱਢ ਲਏ। ਜਿਹੜਾ ਨੌਜਵਾਨ ਇੱਕ ਤੁਹਾਨੂੰ ਪਤਾ ਹੀ ਆ ਵੀ ਉਹ ਚੰਗੇ ਰਸਤੇ ਤੁਰਦਾ ਤਾਂ ਫਿਰ ਉਹ ਤਖਤੇ ਪਲਟ ਦਿੰਦਾ। ਇਹ ਇਤਿਹਾਸ ਹੈ। ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਦੇਖ ਲਓ, ਸਿੱਖ ਰਾਜ ਕਿੱਡਾ ਵੱਡਾ ਕਾਇਮ ਕਰਤਾ। ਇਹ ਨਹੀਂ ਹੈਗਾ ਵੀ ਕੋਈ ਨਸ਼ੇ ਵਾਲਾ ਬੰਦਾ ਨਸ਼ੇ ਚੋਂ ਨਿਕਲ ਕੇ ਕੋਈ ਚੰਗਾ ਕੰਮ ਨਹੀਂ ਕਰ ਸਕਦਾ, ਬਹੁਤ ਵੱਡਾ ਇਤਿਹਾਸ ਰਚ ਸਕਦਾ। ਇਹ ਆਪਾਂ ਨੂੰ ਲੋੜ ਆ। ਇਹ ਮੈਂ ਤੁਹਾਨੂੰ ਇੱਕ ਇਹ ਆਪਾਂ ਇਹ ਤੇ ਵਿਚਾਰ ਕਰੀਏ, ਜਿਵੇਂ ਆਪਣੇ ਸਭਾ ਦੇ ਦਿਨ ਨੇਗੇ, ਕਿਉਂਕਿ ਆਪਾਂ ਨੂੰ ਇੱਥੇ ਆਪਣਾ ਇਤਿਹਾਸ ਦੱਸੀਏ, ਸਾਹਿਬਜ਼ਾਦਿਆਂ ਦਾ ਇਤਿਹਾਸ ਦੱਸੀਏ, ਮਾਤਾ ਗੁਜਰ ਕੌਰ ਦਾ ਇਤਿਹਾਸ ਦੱਸੀਏ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਇਤਿਹਾਸ ਦੱਸਾਂਗੇ। ਇੱਥੇ ਉਹਨਾਂ ਨੂੰ ਸਹੁੰਆਂ ਖਵਾਵਾਂਗੇ, ਉਹ ਨਸ਼ਾ ਛੱਡੋ, ਇੱਥੇ ਗੁਰੂਆਂ ਪੀਰਾਂ ਦੀ ਧਰਤੀ ਤੇ ਆ ਕੇ ਉਹ ਨਸ਼ਾ ਵੀ ਛੱਡਣਗੇ। ਆਪਾਂ ਇਹ ਵੀ ਇੱਥੋਂ ਇੱਕ ਐਲਾਨ ਕਰੀਏ ਵੀ ਇੱਥੇ ਅਸੀਂ ਵੱਡਾ ਇੱਕ ਕੈਂਪ ਲਾ ਰਹੇ ਹਾਂ ਸਭਾ ਦੇ ਦਿਨਾਂ ਦੇ ਉੱਪਰ। ਜੇ ਤੁਸੀਂ ਮੇਰਾ ਸਾਥ ਦਿਓਗੇ, ਮੈਂ ਤੁਹਾਡੇ ਨਾਲ ਇਹ ਸਾਥ ਇਹਦੇ ਵਿੱਚ ਆਪਾਂ, ਮੈਨੂੰ ਤੁਹਾਡਾ ਨੌਜਵਾਨਾਂ ਦਾ ਸਾਥ ਚਾਹੀਦਾ। ਜਿੰਨੇ ਵੀ ਤੁਸੀਂ ਇੱਥੇ ਕਲੱਬ ਵਾਲੇ ਸੱਜਣ ਖੜੇ ਹੋ, ਬਾਈ ਜੀ ਖੜੇ ਨੇ, ਸਾਰੇ ਹੀ ਖੜੇ ਨੇਗੇ, ਇਹ ਆਪਾਂ ਸਭਾ ਵਾਲੇ ਦਿਨਾਂ ਦੇ ਵਿੱਚ ਇੱਕ ਇੱਥੇ ਇਦਾਂ ਦਾ ਆਪਾਂ ਕੈਂਪ ਲਾਵਾਂਗੇ, ਜਿਹਦੇ ਵਿੱਚ ਆਪਾਂ ਉਹਨਾਂ ਦਾ ਇੱਕ ਪੈਣ ਦਾ ਪ੍ਰਬੰਧ ਕਰ ਲਾਂਗੇ। ਗੱਦੇ ਗੁੱਦੇ ਆਪਾਂ ਉਧਰੋਂ ਚੱਕ ਲਿਆਵਾਂਗੇ, ਮੈਂ ਉਧਰੋਂ ਚੱਕ ਲਿਆਉਂਗਾ। ਇੱਥੇ ਉਹਨਾਂ ਨੂੰ ਪੈਣ ਦਾ ਹੀ ਪ੍ਰਬੰਧ ਕਰਾਂਗੇ ਤੇ ਨੌਜਵਾਨਾਂ ਨੂੰ ਆਪਾਂ ਨਾਲੇ ਉਹਨਾਂ ਦੀ ਸੇਵਾ ਕਰਾਂਗੇ ਤੇ ਨਾਲੇ ਉਹਨਾਂ ਨੂੰ ਆਪਾਂ ਉਸ ਪ੍ਰਚਾਰ ਨਾਲ, ਉਸ ਚੀਜ਼ ਨਾਲ ਜੋੜਾਂਗੇ ਵੀ ਇਤਿਹਾਸ ਨਾਲ ਜੋੜਾਂਗੇ। ਇੱਕ ਤਾਂ ਇਹ ਕੰਮ। ਅਗਲੀ ਗੱਲ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਮੈਂ 2 ਸਾਲ ਤੋਂ ਉੱਪਰ ਹੋ ਗਿਆ, ਕਰਨ ਕਰਾਉਣ ਵਾਲਾ ਸਾਰਾ ਕੁਝ ਪਰਮਾਤਮਾ ਹੈ, ਆਪਾਂ ਕੱਖ ਨਹੀਂ ਹੈਗੇ। 2 ਸਾਲ ਹੋ ਗਏ ਆਪਾਂ ਨੂੰ ਇਹ ਪ੍ਰਵਾਸ ਵਾਲੇ ਮੁੱਦੇ ਤੇ ਬੋਲਦਿਆਂ ਨੂੰ ਵੀ ਯਾਰ ਸਾਡੇ ਕਾਲਜ ਖਤਮ ਹੋ ਗਏ। ਤੁਹਾਨੂੰ ਪਤਾ ਹੀ ਆ ਬਾਈ ਸਾਰੇ ਜਾਣੇ, ਇੱਥੇ ਹੁਣ ਕਾਲਜਾਂ ਦੇ ਵਿੱਚ ਪਹਿਲਾਂ ਕਿੰਨੀਆਂ ਐਡਮਿਸ਼ਨਾਂ ਹੁੰਦੀਆਂ ਸੀਗੀਆਂ, ਇੱਥੇ ਐਡਮਿਸ਼ਨਾਂ ਕਰਾਉਣ ਨੂੰ ਥਾਂ ਨਹੀਂ ਸੀ ਹੁੰਦਾ। ਹੁਣ 12ਵੀਂ ਤੋਂ ਬਾਅਦ ਕੋਈ ਮਿਲ ਹੀ ਨਹੀਂ ਰਿਹਾ। ਹੁਣ ਆਪਣੇ ਪਿੰਡਾਂ ਦੇ ਵਿੱਚ ਕਿੰਨੇ ਆਈਲੈਟ ਸੈਂਟਰ ਖੁੱਲ੍ਹ ਗਏ ਥਾਂ ਥਾਂ ਤੇ, ਸ਼ਹਿਰਾਂ ਦੇ ਵਿੱਚ। ਹੁਣ ਤਾਂ ਸ਼ਹਿਰਾਂ ਦੇ ਵਿੱਚ ਤਾਂ ਚਲੋ ਪਹਿਲਾਂ ਹੁੰਦੀ ਸੀ, ਹੁਣ ਤਾਂ ਪਿੰਡਾਂ ਦੇ ਵਿੱਚ ਵੀ ਆ ਗਏ। ਕਿੱਡੀ ਵੱਡੀ ਸਮੱਸਿਆ ਹੈ ਇਹਦੀ। ਆਪਾਂ ਨੂੰ 2 ਸਾਲ ਹੋ ਗਏ ਲਗਾਤਾਰ ਇਹਨਾਂ ਨਾਲ ਲੜਾਈ ਲੜਦਿਆਂ ਨੂੰ। ਇਹਨਾਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ, ਕਿਉਂਕਿ ਇਹ ਬਹੁਤ ਵੱਡਾ ਮਾਫੀਆ ਹੈ। ਇਹ ਸਾਰਾ ਮਾਫੀਆ ਸਰਕਾਰ ਅੰਡਰ ਚੱਲਦਾ ਹੁੰਦਾ। ਇਸ ਕਰਕੇ ਇਹ ਜਿਹੜਾ ਬਹੁਤ ਸਮਾਜ punjab ਦੀ ਸਮੱਸਿਆ ਹੋਈ ਆ, ਬਾਹਰ ਜਾਣਾ, ਬਾਹਰ ਜਾਣਾ, ਹਰ ਇੱਕ ਬੰਦਾ 20, 30, 30, 40-40 ਲੱਖ ਰੁਪਇਆ ਫਸਾਈ ਜਾਂਦਾ। ਤੁਹਾਨੂੰ ਵੀ ਸਾਰਿਆਂ ਨੂੰ ਪਤਾ ਕੰਮ ਕਿੰਨਾ ਕੁ ਦਾ ਇਹ। ਸਭ ਤੋਂ ਵੱਡਾ ਫੀਸ ਦੇ ਨਾਂ ਤੇ ਲੁੱਟ ਕਰੀ ਜਾਂਦੇ ਨੇਗੇ। 10-10 ਲੱਖ ਰੁਪਇਆ, ਜਦੋਂ ਆਪਾਂ ਕੈਨੇਡਾ ਦਾ ਸਟੱਡੀ ਵੀਜ਼ਾ ਲੱਗਦਾ ਨਾ, 10-10 ਲੱਖ ਰੁਪਇਆ ਫੀਸ ਦੇ ਨਾਂ ਤੇ ਕਮਾਈ ਜਾਂਦੇ ਨੇ ਏਜੰਟ। ਬਹੁਤ ਵੱਡੀ punjab ਦੀ ਸਮੱਸਿਆ। ਆਪਾਂ ਕਹਿੰਦੇ ਆ, ਪਹਿਲੀ ਗੱਲ ਤਾਂ ਸਾਡੇ punjab ਦੇ ਨੌਜਵਾਨ ਜਾਣ ਹੀ ਨਾ, ਇੱਥੇ ਪੜ੍ਹ ਕੇ ਇੱਥੇ ਕੁਝ ਲੱਗਣ, ਇੱਥੇ ਬਣਨ। ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਜਦੋਂ ਮੈਂ 12ਵੀਂ ਕਰੀ ਆ, 12ਵੀਂ ਤੋਂ ਬਾਅਦ ਮੈਂ ਫੌਜ 'ਚ ਭਰਤੀ ਹੋਣ ਗਿਆ, ਉੱਥੇ ਨਹੀਂ ਭਰਤੀ ਹੋਇਆ। ਪੁਲਿਸ ਦੇ ਵਿੱਚ ਭਰਤੀ ਹੋਣ ਗਿਆ, ਉੱਥੇ ਨਹੀਂ ਭਰਤੀ ਹੋ ਸਕਿਆ। ਜਿਹੜੇ ਆਪਾਂ ਕਹਿੰਦੇ ਇਹਨਾਂ ਨੂੰ ਵੀ ਇੱਥੇ ਕੰਮ ਨਹੀਂ ਹੈਗਾ, ਰੁਜ਼ਗਾਰ ਨਹੀਂ ਹੈਗਾ। ਦੇਖੋ, ਕੰਮ ਰੁਜ਼ਗਾਰ, ਮੇਰੇ ਘਰ ਦੇ ਹਾਲਾਤ ਤੁਹਾਨੂੰ ਸਾਰਿਆਂ ਨੂੰ, ਮੇਰੇ ਕਈ ਇੱਥੇ ਮਿੱਤਰ ਵੀ ਖੜੇ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਜ਼ਿਆਦਾਤਰ। ਮੇਰੇ ਘਰ ਦੇ ਇੰਨੇ ਹਾਲਾਤ ਮਾੜੇ ਸੀਗੇ, ਇੱਕ ਮੈਂ ਕਿਸਾਨ ਦੇ ਘਰੇ ਜਨਮ ਲੈ ਲਿਆ, ਪਰ ਆਪਾਂ ਕਹਿਣਾ ਵੀ ਮਜ਼ਦੂਰ ਆ, ਮਜ਼ਦੂਰ ਤਾਂ ਮਜ਼ਦੂਰੀ ਵੀ ਕਰ ਲੈਂਦਾ, ਜੱਟ ਦਾ ਪੁੱਤ ਕਈ ਵਾਰੀ ਜਾ ਕੇ ਦਿਹਾੜੀ ਵੀ ਨਹੀਂ ਕਰ ਸਕਦਾ, ਪਰ ਕੰਮ ਕੋਈ ਨਹੀਂ ਛੱਡਿਆ। ਸਾਰੇ ਕੰਮਾਂ ਦੇ ਵਿੱਚੋਂ ਅੱਜ ਮਹਾਰਾਜ ਦੀ ਕਿਰਪਾ ਇਹੋ ਜਿਹੀ ਹੈ, ਘਰ ਵੀ ਵਧੀਆ ਬਣ ਗਿਆ, ਗੱਡੀਆਂ ਕਾਰਾਂ ਵੀ ਆ ਗਈਆਂ। ਵੀ ਜੇ ਆਪਾਂ ਕੰਮ ਰੁਜ਼ਗਾਰ ਪੈਦਾ ਕਰਨਾ ਇੱਥੇ ਕਰ ਸਕਦੇ ਹਾਂ ਬਾਈ, ਇਹ ਨਹੀਂ ਹੈਗਾ ਵੀ ਉੱਥੇ ਜਾ ਕੇ ਬਾਹਰ ਕੈਨੇਡਾ ਦੇ ਵਿੱਚ ਤੁਹਾਡੇ ਸਾਰਿਆਂ ਦੇ ਮਿੱਤਰ ਗਏ ਹੋਏ ਨੇਗੇ, ਕੀ ਹਾਲਾਤ ਨੇ ਤੁਸੀਂ ਜਾ ਕੇ ਦੇਖ ਲਓ। ਇਹਨਾਂ ਦੀ ਤਾਂ ਇੱਕ ਬਹੁਤ ਵੱਡੀ ਸਾਜ਼ਿਸ਼ ਆ ਸਰਕਾਰਾਂ ਦੀ, ਲੀਡਰਾਂ ਦੀ, ਵੀ ਇਹਨਾਂ ਨੌਜਵਾਨਾਂ ਨੂੰ ਬਾਹਰ ਧੱਕੀਏ, punjab ਵਿਹਲਾ ਹੋਵੇ ਤੇ ਦੂਜਾ ਕੰਮ ਆ ਲੀਡਰਾਂ ਦਾ ਪੈਸਾ ਕਮਾਉਣਾ। ਪੈਸਾ ਅੱਜ ਦੀ ਘੜੀ ਸਭ ਤੋਂ ਵੱਧ ਕਮਾ ਰਹੇ ਨੇ ਲੀਡਰ ਏਜੰਟਾਂ ਤੋਂ, ਐਮੀਗ੍ਰੇਸ਼ਨਾਂ ਤੋਂ, ਇਹਨਾਂ ਦੇ ਆਪ ਦੇ ਨੇਗੇ। ਆਪਣਾ ਸਾਡਾ ਉੱਥੋਂ ਦਾ MLA ਆ, ਆਪਣਾ ਹੁਣ MP ਆ ਮੀਤ ਹੇਅਰ, ਉਹ ਮੈਂ ਤਾਂ 250 ਕਰੋੜ ਰੁਪਏ ਦੀ ਉਹਨੇ ਠੱਗੀ ਮਾਰ ਲਈ ਰੀਤ ਕੌੜਾ, ਮੈਂ ਤਾਂ ਉਹਦੇ ਨਾਲ ਮੱਥਾ ਲਾਈ ਖੜ੍ਹਾ, ਆਪ ਮਾਂ ਦਾ ਪੁੱਤ ਉਹਨੂੰ ਸਨਮਾਨਿਤ ਕਰੀ ਜਾਂਦਾ। ਉਧਰੋਂ ਗੁਰਮੀਤ ਖੁੱਡੀਆਂ ਖੋਲ੍ਹੀ ਖੜ੍ਹਾ ਆਪਦਾ ਇਹ ਬਾਹਰ ਭੇਜਣ ਵਾਲਾ ਸੈਂਟਰ। ਇੱਕ ਪਾਸੇ ਤਾਂ ਲੀਡਰ ਕਹਿਣਗੇ ਪ੍ਰਵਾਸ ਸਮੱਸਿਆ, ਸਾਡੇ ਕਾਲਜਾਂ ਨੂੰ ਬਚਾਉਣਾ, ਯੂਨੀਵਰਸਿਟੀਆਂ ਨੂੰ ਬਚਾਉਣਾ, ਪਰ ਤੁਸੀਂ ਤਾਂ ਇਹ ਕੰਮ ਹੀ ਬਾਹਰ ਭੇਜਣ ਵਾਲਾ ਆਪ ਖੋਲ੍ਹੀ ਖੜ੍ਹੇ ਹੋ। ਕਿੱਥੇ ਤਾਂ ਤੁਸੀਂ ਨੌਜਵਾਨਾਂ ਨੂੰ ਸਮਝਾਓ ਵੀ ਯਾਰ ਨਹੀਂ ਯਾਰ, ਤੁਸੀਂ ਆਹ ਦੇਖੋ ਆਪਣੇ ਕਾਲਜ ਖਾਲੀ ਹੋ ਗਏ, ਆਪਣੇ ਯੂਨੀਵਰਸਿਟੀਆਂ ਖਾਲੀ ਹੋ ਗਈਆਂ, ਪਤਾ ਵੀ ਖਰਚ ਕੋਈ ਨਹੀਂ ਆਉਣਾ, 20 ਲੱਖ ਰੁਪਇਆ ਕਮਾਈ ਦਾ ਸਭ ਤੋਂ ਵੱਡਾ ਕਮਾਈ ਦਾ ਸਾਧਨ ਇਹਨਾਂ ਦਾ ਇਹ। ਇਹ ਜਿਹੜੀ ਕਿ ਇਹ ਕੰਮ ਹੋ ਰਿਹਾ punjab ਦੇ ਵਿੱਚ, ਆਪਾਂ ਨੂੰ ਥੋੜ੍ਹਾ ਜਿਹਾ ਆਪ ਨੂੰ ਸਮਝਣਾ ਚਾਹੀਦਾ ਵੀ ਕਿਵੇਂ ਆਪਾਂ ਇੱਥੇ ਰਹਿ ਕੇ ਰੁਜ਼ਗਾਰ ਪੈਦਾ ਕਰੀਏ, ਕਿਵੇਂ ਕੰਮ ਪੈਦਾ ਕਰੀਏ। ਕੋਈ ਵੀ ਆਪਣੀ ਜਿਹੜੀ ਕਿ ਹੁਣ ਅਸਾਮੀ ਹੈ, ਆਪਾਂ ਗੱਲ ਕਰੀਏ ਪਟਵਾਰੀ ਦੀ ਗੱਲ ਕਰੀਏ, ਤਹਿਸੀਲਦਾਰ ਦੀ ਗੱਲ ਕਰੀਏ, ਰੈਵਨਿਊ ਡਿਪਾਰਟਮੈਂਟ ਦੀ ਗੱਲ ਕਰੀਏ, ਪੁਲਿਸ ਦੀ ਗੱਲ ਕਰੀਏ, IAS ਜਾਂ PCS ਤਾਂ ਆਪਣੇ ਲਈ ਬਾਹਲੀ ਬਾਹਲੀ ਔਖੀ ਗੱਲ ਹੈ ਬਈ। ਇਹ ਤਾਂ ਮੈਨੂੰ ਲੱਗਦਾ ਆਪਣੇ punjab ਦੇ ਵਿੱਚੋਂ ਕੋਈ ਨਹੀਂ ਬਣਨਾ, ਮੈਨੂੰ ਇਹ ਲੱਗਦਾ। ਹੁਣ ਤਾਂ ਸਾਰੇ ਹੀ ਆਉਣ ਵਾਲੇ ਸਮੇਂ ਦੇ ਵਿੱਚੋਂ ਬਾਹਰੋਂ ਆਉਣਗੇ। ਇਸ ਕਰਕੇ ਜੇਕਰ ਆਪਾਂ ਆਪਣੀਆਂ ਇੱਥੇ ਪੜ੍ਹਾਂਗੇ, ਆਪਣੀਆਂ ਅਸਾਮੀਆਂ ਤੇ ਕਾਬਲ ਹੋਵਾਂਗੇ, ਤਾਂ ਨੌਜਵਾਨ ਚੰਗੇ ਲੀਡਰ ਬਣਨਗੇ ਤਾਂ punjab ਬਚਾ ਸਕਦੇ ਆ। ਕੁਛ ਤਾਂ ਇੱਕ ਮਿੰਟ, ਆਪਾਂ ਨੂੰ ਨੌਕਰੀਆਂ ਬੜੀਆਂ ਜ਼ਰੂਰੀ ਨੇਗੀਆਂ, ਲੀਡਰ ਚੰਗੇ ਨੌਜਵਾਨਾਂ ਦਾ ਬਣਨਾ ਬੜਾ ਜ਼ਰੂਰੀ ਹੈ। ਠੀਕ ਆ, ਸਾਰੇ ਦੇ ਸਾਰੇ punjab ਤੋਂ ਚੱਲੇ ਆਉਂਦੇ ਨੇ। ਮੈਂ ਇੱਥੇ ਗੱਲਾਂ ਕਿਉਂ ਬੋਲ ਰਿਹਾ? ਗੱਲਾਂ ਮੈਂ ਤਾਂ ਇੱਥੇ ਬੋਲ ਰਿਹਾ, ਮੈਨੂੰ ਲੱਗਦਾ ਤੁਸੀਂ ਸਾਰੇ ਜਣੇ ਸੁਣਨ ਵਾਲੇ ਹੋ, ਇਹ ਚੰਗੀ ਧਰਤੀ ਦੇ ਤੁਸੀਂ ਬੰਦੇ ਹੋ। ਲੀਡਰ ਸਾਰੇ ਦੇ ਸਾਰੇ punjab ਦੇ ਦਿੱਲੀ ਤੋਂ ਚੱਲਦੇ ਨੇਗੇ। ਕੋਈ ਨੌਜਵਾਨ ਇੱਥੋਂ ਉੱਠਣ, punjab ਦੇ ਵਿੱਚ ਚੱਲਣ, punjab ਨੂੰ ਆਪ ਸਾਂਭਣ, ਇੱਥੇ punjab ਦੀ ਅਗਵਾਈ ਕਰਨ, ਤਾਂ punjab ਬਦਲ ਸਕਦਾ। ਹੁਣ ਤੁਹਾਨੂੰ ਪਤਾ ਨਾ, ਸਾਰੇ ਦੇ ਸਾਰੇ ਰਬੜ ਦੀ ਗੁੱਡੀ ਬਣੇ ਖੜ੍ਹੇ ਨੇਗੇ, ਜੋ ਦਿੱਲੀ ਵਾਲੇ ਕਹਿੰਦੇ ਨੇ ਉਹੀ ਕੁਝ ਇੱਥੇ ਲਾਗੂ ਹੋਈ ਜਾਂਦਾ punjab ਦੇ ਵਿੱਚ। ਇਹ ਜਿਹੜੀ ਸਮੱਸਿਆ ਨਾ, ਇਹ ਲੀਡਰਾਂ ਨੂੰ ਕੀ, ਮੈਂ ਵਿੱਚ ਜਾ ਕੇ ਦੇਖਿਆ, ਜਿਵੇਂ ਕਿ ਹੁਣ ਸਾਡਾ punjab ਦਾ CM ਆ, ਹਨਾ, ਚਲੋ ਮੈਂ ਗੱਲ ਰਾਜਨੀਤਿਕ ਬੋਲਣਾ ਨਹੀਂ ਚਾਹੁੰਦਾ, ਪਰ ਜ਼ਰੂਰੀ ਹੈ ਇਹ ਗੱਲ ਕਰਨੀ। ਹੁਣ ਨਾ ਸਾਡੇ ਇਲਾਕੇ ਦਾ ਹੀ ਆ ਉਹ, ਉਹ ਗੱਲ ਕਹਿੰਦੇ ਸੀਗੇ ਵੀ ਪਹਿਲਾਂ ਬੜਾ ਉਹ ਮੁੱਦਿਆਂ ਤੇ ਬੋਲਦਾ ਹੁੰਦਾ, ਪਹਿਲਾਂ ਬੜੀਆਂ punjab ਦੀਆਂ ਗੱਲਾਂ ਕਰਦਾ ਹੁੰਦਾ, ਹੁਣ ਕਿਉਂ ਨਹੀਂ ਗੱਲ ਕਰ ਰਿਹਾ? ਇਹ ਸਮੱਸਿਆ ਪਤਾ ਕੀ ਹੈ ਜਿਹੜੀ punjab ਦੇ ਲੀਡਰਾਂ ਦੀ ਹੈ? ਮੈਂ ਕਹਿੰਦਾ ਵੀ ਨੌਜਵਾਨ ਜਿਹੜੇ ਲੀਡਰ ਬਣਨ, ਮੈਂ ਕਿਉਂ ਕਹਿ ਰਿਹਾ, ਇਹ ਸਮੱਸਿਆ ਲੀਡਰ ਦੀ ਕੀ ਬਣ ਜਾਂਦੀ ਹੈ? ਪਹਿਲਾਂ ਉਹਦੇ ਕੋਲੇ ਕੁਝ ਨਹੀਂ ਸੀ ਹੈਗਾ, ਪਹਿਲਾਂ ਖੋਣ ਨੂੰ ਉਹਦੇ ਕੋਲੇ ਕੁਝ ਨਹੀਂ ਸੀ ਹੈਗਾ CM ਕੋਲੇ। ਹੁਣ ਅੱਜ ਉਹਦੇ ਕੋਲੇ ਖੋਣ ਨੂੰ ਬੜਾ ਕੁਝ ਹੈ, ਅੱਜ ਉਹਦੇ ਕੋਲੇ CM ਦੀ ਕੁਰਸੀ ਹੈ। ਜੇਕਰ ਉਹ ਦਿੱਲੀ ਦੇ ਵਿਰੁੱਧ ਬੋਲੂਗਾ, ਦਿੱਲੀ ਦੇ ਵਿਰੁੱਧ ਬਗਾਵਤ ਕਰੂਗਾ, ਤਾਂ ਉਹਦੀ ਕੁਰਸੀ ਜਾਊਗੀ। ਇਹੋ ਜਿਹਾ ਕੋਈ ਲੀਡਰ ਪੈਦਾ ਹੁੰਦਾ ਨਹੀਂ ਵੀ ਜਿਹੜਾ ਐਨ ਫਾਨਾ ਉਡਾ ਕੇ ਆਪਣੇ punjab ਲਈ ਦਿੱਲੀ ਦੇ ਵਿਰੁੱਧ ਖੜ੍ਹ ਜੇ।
ਤਾਂ ਜੋ ਸੈਂਟਰ ਦੀਆਂ, ਜੋ ਸੈਂਟਰ ਕੁਝ ਕਰਨਾ ਚਾਹੁੰਦਾ punjab ਦੇ ਨਾਲ, ਜੋ punjab ਦੇ ਨੀਤੀਆਂ ਘਾੜੇ ਘੜੀ ਜਾਂਦਾ, ਉਹ ਤਾਂ ਤੁਹਾਨੂੰ ਸਾਰੇ ਤੁਸੀਂ ਪੜ੍ਹੇ ਲਿਖੇ ਹੋ ਨੌਜਵਾਨ, ਪਤਾ ਹੀ ਆ। ਪਰ ਮੇਰਾ ਮਕਸਦ ਇਹ ਆ ਵੀ ਐਦਾਂ ਦੇ punjab ਦੇ ਨੌਜਵਾਨ punjab ਲਈ ਖੜਨ ਵਾਲੇ ਪੈਦਾ ਹੋਣ। ਦੁਨੀਆ ਦੀ ਸਭ ਤੋਂ ਉਪਜਾਊ ਧਰਤੀ ਨੂੰ ਆਪਾਂ ਚੰਗਾ ਬਚਾਈਏ, ਸੰਘਰਸ਼ੀ ਨੌਜਵਾਨ ਪੈਦਾ ਹੋਵੋ। ਤੇ ਜ਼ਰੂਰੀ ਨਹੀਂ ਹੈਗਾ ਵੀ ਇਕੱਲੇ ਕਲਾਕਾਰਾਂ ਦੇ, ਸਿੰਗਰਾਂ ਦੇ ਗੀਤ ਹੀ ਸੁਣਨੇ ਆ। ਬੜੇ ਬੁੱਧੀਜੀਵੀ ਚੰਗੇ ਬੰਦੇ ਬੋਲਦੇ ਨੇਗੇ, ਬੁਲਾਰੇ, ਉਹਨਾਂ ਨੂੰ ਸੁਣਿਆ ਕਰੋ। ਆਪਾਂ ਸੋਸ਼ਲ ਮੀਡੀਆ ਤੇ, ਸੋਸ਼ਲ ਮੀਡੀਆ ਦਾ ਦੌਰ ਆ, ਸੋਸ਼ਲ ਮੀਡੀਆ ਨੂੰ ਚੰਗੇ ਪਾਸੇ ਨੂੰ ਵਰਤੋ। ਸਾਰਿਆਂ ਦੇ ਹੱਥਾਂ ਦੇ ਵਿੱਚ ਫੋਨ ਨੇ, ਇੱਕ ਇੱਕ ਛੱਡੋ, ਅੱਜ ਕੱਲ੍ਹ ਹਰ ਇੱਕ ਕੋਲੇ ਦੋ ਦੋ ਫੋਨ ਨੇਗੇ। ਜੇ ਉਹਨੂੰ ਆਪਾਂ ਚੰਗੇ ਪਾਸੇ ਨੂੰ ਲੈ ਕੇ ਜਾਈਏ ਤਾਂ punjab ਬਦਲ ਸਕਦਾ। ਥੋੜ੍ਹਾ ਥੋੜ੍ਹਾ ਆਪਾਂ ਨੂੰ ਆਪ ਬਦਲਣਾ ਪੈਣਾ, ਥੋੜ੍ਹਾ ਥੋੜ੍ਹਾ ਆਪਾਂ ਨੂੰ ਆਪ ਬਦਲਣਾ ਪੈਣਾ। ਇੱਕ ਮਿੰਟ, ਹੁਣ ਸਾਰੇ ਲੀਡਰ ਇਹ ਚੀਜ਼ ਕਹਿੰਦੇ ਨੇਗੇ ਕਿ ਵਾਤਾਵਰਨ punjab ਦਾ ਖਰਾਬ ਹੋ ਗਿਆ, ਹਨਾ? ਵਾਤਾਵਰਨ ਲਈ ਕੀਤਾ ਕੀ ਹੈ? ਮੈਂ ਆਪਣੇ ਪਿੰਡ ਦੇ ਵਿੱਚ ਜਾ ਕੇ ਦੇਖ ਲਓ, 4-5 ਏਕੜ ਦਰਖਤ ਲਾਤੇ ਮੈਂ।
ਬੋਲੇ ਸੋ ਨਿਹਾਲ।
ਜਿੰਨੇ ਥਾਵਾਂ ਤੇ ਵੀ ਮੈਂ ਜਾ ਸਕਦਾ, ਮੈਂ ਹਰ ਇੱਕ ਥਾਂ ਤੇ ਜਾ ਕੇ ਦਰਖਤਾਂ ਦੀ ਆਪਾਂ ਗੱਲ ਕਰਦੇ ਹਾਂ। ਵੀ ਕਹਿਣ ਦਾ ਭਾਵ ਇਹ ਆ ਵੀ ਆਪਾਂ ਨੂੰ ਸੁਧਾਰ ਲਈ, ਚਾਹੇ ਵਾਤਾਵਰਨ ਦੀ ਗੱਲ ਕਰੀਏ, ਚਾਹੇ ਨੌਜਵਾਨ ਦੀ ਗੱਲ ਕਰੀਏ, ਪਹਿਲਾਂ ਆਪਾਂ ਨੂੰ ਆਪ ਸੁਧਰਨਾ ਪੈਣਾ। ਆਪਾਂ ਸਾਰੇ ਸਾਰੇ ਥੋੜ੍ਹੇ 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 ਜਾਗਰੂਕ ਹੋ ਕੇ ਆਪਾਂ ਜਾਗਦੇ ਰਹੀਏ ਤੇ ਥੋੜ੍ਹਾ ਥੋੜ੍ਹਾ ਯੋਗਦਾਨ ਇਸ ਆਪਾਂ ਬਦਲਣ ਨੂੰ ਪਾਈਏ, punjab ਨੂੰ ਬਦਲਣ ਦੇ ਵਿੱਚ ਪਾਈਏ, ਨੌਜਵਾਨਾਂ ਨੂੰ ਨਸ਼ੇ ਚੋਂ ਕੱਢੀਏ। ਆਹ ਜਿਹੜੀ ਪ੍ਰਵਾਸ ਵਾਲੀ ਸਮੱਸਿਆ ਭਰਾਵੋ, ਉਹੀ ਠੱਗੀ ਤੁਰੇ ਜਾਂਦੇ ਨੇ। 10-15 ਨੌਜਵਾਨ ਇਕੱਠੇ ਹੋ ਕੇ ਵਗ ਜਾਇਆ ਕਰੋ, ਪੈਸੇ ਹਰ ਇੱਕ ਦੇ ਇੱਥੇ ਬਹੁਤ ਸਾਰਿਆਂ ਦੇ ਫਸੇ ਹੋਏ ਨੇਗੇ। 10-15 ਕਿਸੇ ਨਾਲ ਇੱਕ ਬੰਦੇ ਦੇ ਪੈਸੇ ਫਸ ਗਏ, ਉਹਨੂੰ ਇੱਕ ਚੀਜ਼ ਕਰਿਓ, ਜਿਵੇਂ ਕਿਸੇ ਨੌਜਵਾਨ ਦੇ ਪੈਸੇ ਫਸੇ ਹੋਏ ਨੇਗੇ, ਮੈਨੂੰ ਲੱਗਦਾ 120-30 ਕਰੋੜ ਰੁਪਇਆ ਅੱਜ ਤੱਕ ਨੌਜਵਾਨਾਂ ਦਾ ਕਢਾਤਾ ਹੋਊ, ਜਿਹੜਾ ਡਾਇਰੀਆਂ ਤੇ ਲਿਖਿਆ ਪਿਆ, ਡਾਟਾ ਪਿਆ, ਇੰਨਾ ਅੱਜ ਤੱਕ ਇੰਨਾ ਨਿਕਲ ਗਿਆ ਹੋਊ। ਇਹ ਕਿਰਪਾ ਤਾਂ ਮਹਾਰਾਜ ਦੀ ਹੈ ਵੀ ਜੇ ਕਿਤੇ ਨੌਜਵਾਨ ਦੇ ਪੈਸੇ ਫਸੇ ਹੋਏ ਨੇ ਨਾ, 10-15 ਨੌਜਵਾਨ ਇੱਥੋਂ ਇਕੱਠੇ ਹੋ ਕੇ ਵਗ ਜਾਇਆ ਕਰੋ। ਹੁਣ ਮੈਂ ਸਾਰੇ ਥਾਵਾਂ ਤੇ ਨਹੀਂ ਜਾ ਸਕਦਾ, ਤੁਸੀਂ ਕਰਿਆ ਕਰੋ, 10-15 ਨੌਜਵਾਨ ਇਕੱਠੇ ਹੋ ਕੇ ਤੇ ਉਹਨੂੰ ਇੱਕ ਨੌਜਵਾਨ ਨਾਲ ਵਾਅਦਾ ਕਰਨਾ, ਜਦੋਂ ਉਹਨਾਂ ਨਾਲ ਜਾਣਾ ਵੀ ਜੇ ਤੇਰੇ ਪੈਸੇ ਨਿਕਲ ਗਏ ਪੂਰੇ ਤਾਂ ਇਹ ਪੈਸੇ ਏਜੰਟ ਮੋੜਦੇ ਨਹੀਂ ਹੁੰਦੇ ਭਾਈ, ਇੱਧਰ ਚੰਗਾ ਕੰਮ ਕਰਕੇ ਹੁਣ ਇੱਧਰ ਹੀ ਰਹੇਗਾ। ਮੈਂ ਜਿੰਨੇ ਨੌਜਵਾਨਾਂ ਦੇ ਜ਼ਿਆਦਾਤਰ ਪੈਸੇ ਕਢਾਣੇ, ਇੱਕ ਤੋਂ ਪੈਸੇ ਕਢਾਣੇ, ਜਾ ਕੇ ਦੂਜੇ ਥਾਂ ਤੇ ਫੇਰ ਫਸਾ ਲੈਂਦੇ ਨੇ ਜਾਂ ਫੇਰ ਜਾ ਕੇ ਕਹਿੰਦੇ ਨੇ ਬਾਹਰ ਜਾਣਾ। ਜੇਕਰ ਇੱਕ ਥਾਂ ਅਸੀਂ ਖੂਹ ਚੋਂ ਡਿੱਗ ਪਏ, ਦੁਬਾਰਾ ਫੇਰ ਥੋੜ੍ਹਾ ਡਿੱਗੀ ਜਾਣਾ, ਦੁਬਾਰਾ ਫੇਰ ਥੋੜ੍ਹਾ ਜਾਈ ਜਾਣਾ। ਇਹ ਜਿਹੜੀਆਂ ਗੱਲਾਂ ਨੇਗੀਆਂ, ਇਸ ਕਰਕੇ ਇੱਧਰ ਧਰਤੀ ਨੂੰ ਸਾਂਭਣਾ ਬੜਾ ਜ਼ਰੂਰੀ ਹੈ। ਤੇ ਦੂਜੀ ਗੱਲ ਇਹੀ ਆ ਭਰਾਵੋ, ਇਹ ਜਿਹੜਾ ਇਹਨਾਂ ਦਾ ਵਿਰੋਧ ਕਰਨਾ ਬੜਾ ਜ਼ਰੂਰੀ ਆ, ਆਹ ਖਤਮ ਹੋਣਾ ਚਾਹੀਦਾ punjab ਦੇ ਜਿਹੜਾ ਧਰਤੀ ਦਾ ਸੈਂਟਰ ਸੁੰਟਰ ਜੇ ਖੁੱਲ੍ਹ ਗਏ। ਆਹ ਤੁਹਾਡਾ ਕਿੰਨਾ, ਤੁਸੀਂ ਸਾਰੇ ਜਾਣੇ ਕਾਲਜ 'ਚ ਪੜ੍ਹਦੇ ਹੋ, ਕਿੰਨਾ ਯਾਰ ਸਵਰਗ ਆ ਇੱਥੇ। ਕਾਲਜ ਨੂੰ ਪੜ੍ਹਾਂਗੇ ਇੱਥੇ, ਆਪਦੇ ਆਥਣੇ ਮਾਂ ਪਿਓ ਕੋਲੇ ਵੀ ਜਾਂਦੇ ਆ, ਖੇਤ ਦਾ ਕੰਮ ਵੀ ਕਰਾਉਣਾ, ਸਾਰਾ ਕੁਝ ਦੇਖਦੇ ਹੀ ਆ। ਜਿਹੜਾ ਬੰਦਾ ਬਾਹਰ ਵਗ ਗਿਆ, ਉੱਥੇ ਜਾ ਕੇ ਡਿਪਰੈਸ਼ਨ ਦੇ ਵਿੱਚ ਆਈ ਜਾਂਦਾ। ਆਹ ਪੰਜਾਬੀ ਯੂਨੀਵਰਸਿਟੀ ਪਟਿਆਲਾ, ਮੈਂ ਇੱਥੇ ਆਉਂਦਾ ਜਾਂਦਾ ਰਿਹਾ, ਮੈਂ ਪੜ੍ਹਿਆ ਤਾਂ ਨਹੀਂ। ਕਿੰਨੀ ਸਵਰਗ ਦੀ ਧਰਤੀ ਆ, ਜਿੰਦਾ ਲੱਗਣ ਤੇ ਹੋਇਆ ਪਿਆ। ਕਿੰਨੇ punjab ਦੇ ਕਾਲਜ ਅੱਜ ਬੰਦ ਹੋ ਗਏ, ਕਿੰਨਿਆਂ ਨੂੰ ਜਿੰਦਾ ਲੱਗ ਗਿਆ। ਇਹਨਾਂ ਨੇ ਕੀ ਕਰਿਆ? ਇਹਨਾਂ ਨੇ ਸਾਰਿਆਂ ਨੇ ਲੋਕਾਂ ਦੇ ਦਿਮਾਗ ਦੇ ਵਿੱਚ ਗੱਲ ਬਿਠਾਤੀ। ਅੱਜ ਫੋਨ ਖੋਲ੍ਹ ਲਓ, ਉੱਥੇ ਏਜੰਟ ਹਰ ਇੱਕ ਬੰਦਾ ਆਪਦੀ ਐਡ ਕਰੀ ਜਾਂਦਾ, ਮਸ਼ਹੂਰੀ ਕਰੀ ਜਾਂਦਾ। ਅੱਜ ਉਹ ਜਿਹੜਾ ਵੀ ਖੋਲ੍ਹ ਲਓਗੇ, ਸਿੰਗਰ ਮਸ਼ਹੂਰੀ ਕਰੀ ਜਾਂਦਾ। ਇਹਨਾਂ ਨੇ ਲੋਕਾਂ ਦੇ ਦਿਮਾਗ ਦੇ ਵਿੱਚ ਇੰਨਾ ਕੁਝ ਬਿਠਾਤਾ। ਇਸ ਕਰਕੇ ਵੀਰੋ, ਆਪਾਂ ਇਹ ਜਿਹੜੀਆਂ ਸਮੱਸਿਆਵਾਂ ਨੇ, ਇਹਨਾਂ ਨਾਲ ਲੜਨ ਲਈ ਤਿਆਰ ਰਹੀਏ। ਜਿੱਥੇ ਵੀ ਕਿਤੇ ਗੱਲ ਆਪਣੇ punjab ਦੀ ਹੁੰਦੀ ਹੈ, ਕਿਤੇ ਆਪਣੇ ਹੱਕਾਂ ਦੀ ਗੱਲ ਹੁੰਦੀ ਹੈ, ਮੇਰੀ ਤੁਹਾਡੇ ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, 2017 ਤੋਂ ਲੈ ਕੇ ਜਿੱਥੇ ਵੀ ਕੋਈ ਸੰਘਰਸ਼ ਚੱਲਿਆ, ਜੇ ਤਾਂ ਮੈਂ ਕਿਤੇ ਉਹੀ ਮੇਰੀ ਮਜਬੂਰੀ ਬਣ ਗਈ ਤਾਂ ਕਹਿਣਾ ਕਿ ਨਹੀਂ, ਹਰ ਇੱਕ ਸੰਘਰਸ਼ ਦੇ ਵਿੱਚ ਮੇਰੀ ਹਾਜ਼ਰੀ ਹੁੰਦੀ ਆ। ਆਪਾਂ ਨੂੰ ਸਾਰਿਆਂ ਨੂੰ ਮੈਂ ਬੇਨਤੀ ਆ ਵੀ ਆਪਾਂ ਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਕੱਢ ਕੇ ਸਮਾਂ, ਆਪਣੇ ਕੀਮਤੀ ਸਮੇਂ ਦੇ ਵਿੱਚ ਸਮਾਂ ਕੱਢ ਕੇ ਹਰ ਇੱਕ ਸੰਘਰਸ਼ ਦੇ ਵਿੱਚ ਜਾਇਆ ਕਰੋ। ਬੇਸ਼ੱਕ ਉਹ ਕੋਈ ਪੰਥਕ ਸੰਘਰਸ਼ ਆ, ਬੇਸ਼ੱਕ ਉਹ ਕਿਸਾਨੀ ਦੀ ਗੱਲ ਹੈ, ਬੇਸ਼ੱਕ ਚਾਹੇ ਕੋਈ ਮਜ਼ਦੂਰਾਂ ਦੀ ਗੱਲ ਹੈ, ਹਰ ਇੱਕ ਸੰਘਰਸ਼ ਦੇ ਵਿੱਚ ਆਪਣਾ ਹੱਕ ਬਣਦਾ ਵੀ ਆਪਾਂ ਯੋਗਦਾਨ ਪਾਈਏ। ਇਹ ਸਾਰੇ ਨੌਜਵਾਨਾਂ ਦੇ ਆਪਣੇ ਦਿਮਾਗ ਦੇ ਵਿੱਚ ਗੱਲ ਚੱਲਣੀ ਚਾਹੀਦੀ। ਆਪਾਂ ਸਾਰੇ ਜਣੇ ਨਿਕਲਾਂਗੇ ਤਾਂ ਇਹ ਜੋ ਅੱਜ punjab ਤੇ ਸਮੱਸਿਆਵਾਂ ਚੱਲ ਰਹੀਆਂ ਨੇ ਜਾਂ ਹੋਰ ਆਉਣ ਨੂੰ ਤਿਆਰ ਨੇਗੀਆਂ, ਤਾਂ ਉਹਨਾਂ ਨੂੰ ਆਪਾਂ ਟਾਲ ਸਕਦੇ ਹਾਂ, ਆਪਾਂ ਲੜ ਸਕਦੇ ਹਾਂ, ਲੜਨ ਲਈ ਤਿਆਰ ਰਹਿਣਾ ਚਾਹੀਦਾ। ਇਹੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਭਰਾਵੋ, ਤੁਸੀਂ ਬਹੁਤ ਚੰਗਾ ਉਪਰਾਲਾ ਕੀਤਾ। ਜੇਕਰ ਹੁਣ ਇੱਥੇ ਤੁਸੀਂ ਆਹ ਨੌਜਵਾਨਾਂ ਨੇ, ਵੀਰਾਂ ਨੇ ਇਹ ਕੰਮ ਕੀਤਾ, ਇੱਥੇ ਕੋਈ ਤੁਸੀਂ ਕਲਾਕਾਰ ਨੂੰ ਬੁਲਾਉਂਦੇ, ਇਕੱਠ ਵੀ ਹੋ ਸਕਦਾ ਦੁੱਗਣਾ ਤਿੱਗਣਾ ਹੋ ਜਾਂਦਾ, ਪਰ ਇਹ ਕਿੱਡਾ ਭਲੇ ਦਾ ਕੰਮ ਤੁਸੀਂ ਕੀਤਾ, ਬਲੱਡ ਦਾ ਕਿੰਨਾ ਵਧੀਆ ਕੰਮ ਕੀਤਾ, ਕਿੱਡੀ ਵੱਡੀ ਇਹਦੀ ਲੋੜ ਹੈ, ਕਿੰਨੀ ਮੰਡੇ। ਹੁਣ ਤੁਸੀਂ ਕਿਸੇ ਮਸ਼ੀਨ 'ਚ ਆਟਾ ਦਾਲ ਜਾਂ ਜੱਗ ਰੋਟੀਆਂ ਪਾ ਦਿਓ ਵੀ ਖੂਨ ਬਣ ਜੂ? ਨਹੀਂ ਬਣ ਸਕਦਾ, ਇਹ ਤਾਂ ਬੰਦੇ 'ਚੋਂ ਕੱਢ ਕੇ ਹੀ ਪਾਉਣਾ ਪਊਗਾ। ਬਹੁਤ ਚੰਗਾ ਉਪਰਾਲਾ ਹੈ, ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੱਥੇ ਬੁਲਾ ਕੇ ਨਿਮਾਣੇ ਨੂੰ ਮਾਣ ਬਖਸ਼ਿਆ। ਸਾਡੇ ਬਹੁਤ ਹੀ ਸਤਿਕਾਰਯੋਗ ਪਰਵਾਨਾ ਸਾਹਿਬ ਜੀ ਪਹੁੰਚ ਚੁੱਕੇ ਨੇਗੇ। ਸਾਡੇ punjab ਦੀ ਗੱਲ ਕਰਦੇ ਨੇ, ਸਾਡੇ ਪੰਥ ਦੀ ਗੱਲ ਕਰਦੇ ਨੇਗੇ, ਸਾਡੇ ਲਈ ਲੜਦੇ ਨੇਗੇ। ਸਾਨੂੰ ਸਾਰਿਆਂ ਨੂੰ ਹੀ ਇਕੱਠੇ ਹੋ ਕੇ ਆ ਸਾਥ ਦੇਣਾ ਚਾਹੀਦਾ। ਪਰਵਾਨਾ ਜੀ ਹੋਏ, ਠੀਕ ਆ, ਜਿੰਨੇ ਵੀ ਸਾਡੇ ਸੰਘਰਸ਼ੀ ਪੰਥਕ ਜਥੇਬੰਦੀਆਂ ਨੇਗੀਆਂ, ਸਾਨੂੰ ਸਭ ਦਾ ਸਾਥ ਦੇਣਾ ਚਾਹੀਦਾ। ਸਾਰੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਭਰਾ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।